ਇਧਰ ਨੂੰ ਕਰ।
ਲਓ ਜੀ, ਇਹ ਪੱਟਦੇ ਆ ਲਸਣ, ਇਹ ਲਸਣ ਨਾ ਛਟੀਆਂ ਵਾਂਗ ਕਸੌਲੇ ਨਾਲ ਪੱਟੀ ਜਾਂਦੀ ਹੈ।
ਇਹਨੂੰ ਹੱਥ ਵੀ ਪਾ ਲੈ ਆਵਰੇ ਫੜਾ ਦੇ, ਆਵਰੇ ਫੜਾ ਦੇ।
ਆਹ ਦੋ ਦੋ ਦਾਣੇ ਕਿੰਨਾਂ ਦੇ ਨਾਲ ਤੋਂ ਨਾ।
ਚੱਕ ਦੋ, ਚੱਕ ਦੋ ਤਾਇਆ, ਜਲਦੀ ਕਰੋ।
ਤੋੜ ਲੈ, ਤੋੜ ਲੈ।
ਵਿੱਚੋਂ ਚੁਗਣੇ ਪੈਣਗੇ ਬਾਣ ਚ ਯਾਰ।
ਚੱਲ ਵੀ ਚੱਲ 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 ਚੱਲ, ਲਵੀ ਲਵੀ ਖਿੱਚ ਦੇ ਕਰਾਂ।
ਮੀਟਰ ਬਦਲਾ ਦਿਓ।
ਲਿਓ ਕਰਾ ਹੱਲਾ ਸ਼ੇਰੀ।
ਹਾਂ, ਸ਼ਾਬਾਸ਼ ਏ, ਸ਼ਾਬਾਸ਼ ਏ। ਅੱਧਾ ਕਿੱਲਾ ਦਾ ਪੱਟਤਾ।
ਛਟੀਆਂ ਵਾਂਗੂ ਪੱਟੀ ਜਾਂਦੀ ਹੈ ਕਸੌਲੇ ਨਾਲ ਇਹ ਤਾਂ।
ਇਹ ਫਿਰ ਦੂਜੀ ਲਸਣ ਆ।
ਚਲੋ ਮਾੜਾ ਜਿਹਾ ਨਾਲੇ ਉਹ ਕਰਾ ਲਿਓ, ਨਾਲੇ ਮੀਟਰ ਬਦਲਾ ਲਿਓ।
ਇੱਕ ਬੱਠਲ ਹੋਰ ਲਿਆ ਉੱਥੋਂ, ਛੋਟਾ ਲਿਆ। ਹਾਂ, ਕੋਈ ਹੋਰ ਚੱਕ ਲਿਆ ਬੱਠਲ ਬਾਲਟੀ ਦੋ ਤਿੰਨ ਲਿਆ।
ਚੱਲ ਮੀਟਰ ਬਦਲਾ ਕੇ ਵੇਖ।
ਬਹੁਤ ਵੱਡੀ ਵੱਡੀ ਲਸਣ ਹੈ।
ਥੋੜਾ ਜਿਹਾ ਚੱਕੂਗਾ ਹੀ। ਤੋ ਮੀਟਰ ਨਹੀਂ ਨਾ ਸਹੀ ਤੇ ਤਾਂ ਹੀ ਚੱਕਦਾ ਹੈ।
ਹਾਂਜੀ,
ਹਾਂ, ਮੀਟਰ ਖਰਾਬ ਨਹੀਂ।
ਹਾਂ।
ਹਾਂ ਹਾਂ ਹਾਂ,
ਕਿਉਂ ਹੈ?
ਸਹੀ ਆ।
ਤੇ ਮੀਟਰ ਬਦਲ ਦਿਓ, ਮੀਟਰ ਚੱਕੀ।
ਮੈਂ ਕਹਿੰਦਾ ਕਿ ਜੋਤੀ ਆ ਕਿ ਵਿਹਲਾ ਹੀ ਰਹਿੰਦਾ, ਕਿ ਤੋਰੇ ਫੇਰੇ ਤੇ ਹੀ ਰਹਿੰਦਾ। ਆਜੋ, ਜਿਹਨੇ ਲੱਗਣਾ ਤੇ ਲੱਗ ਕੇ ਦੇਖ ਲਓ ਬਰਾਬਰ ਮੜਾ ਜਾ।
ਚੱਲ ਠੀਕ।
ਵੀ ਵਿਹਲਾ ਰਹਿੰਦਾ ਕਿ ਕੰਮ ਕਰਦਾ।
ਅਸੀਂ ਤਾਂ ਸ਼ਾਮ ਨੂੰ ਹੀ ਆਵਾਂਗੇ।
ਕਿਵੇਂ ਆ? ਚਾਹ ਲਿਆ?
ਇਹ ਰਾਤ ਪਹਿਲਾਂ ਦਾ ਕੀਤਾ ਹੋਇਆ।
ਉਹਨੂੰ ਫੜਾ ਦੇ ਉੱਥੇ।
ਹਾਂ ਵੀ ਖਰਾਬ ਆ, ਤੜਦੀ ਰੱਖੀ।
ਅੱਛਾ ਮੈਂ ਲਾਵਾਂ। ਹਾਂ, ਚੱਕਦਾ ਵਧੀਆ।
ਪਰਾਲੀ ਜਿਹੀ ਤੇ ਭਾਵੇਂ ਪੂਰੀ ਗਲੀ ਨਹੀਂ ਹਨਾ।
ਪਰਾਲੀ ਨਹੀਂ ਇੰਨੀ ਗਲਦੀ ਹੁੰਦੀ।
ਹਾਂ,
ਵਾਰੀ ਵਾਰੀ ਪਈ ਜਾਂਦੀ ਹੈ ਤਾਂ ਹਜੇ ਫੇਰ ਵੀ ਬਹੁਤ ਗਲ ਗਈ, ਜਿਵੇਂ ਇੰਨੀ ਸਿੱਟੀ ਸੀ ਆਪਾਂ ਨੇ। ਉਹਨੇ ਸਿੱਟੀ ਵਾਲੀ ਹੈ।
ਪਰਾਲੀ ਨਾਲ ਤਾਂ ਵਧੀਆ ਰਹਿੰਦਾ ਸਗੋਂ।
ਪਰਾਲੀ ਦਾ ਤਾਂ ਫਾਇਦਾ ਤਾਂ ਹੈਗਾ ਹੀ ਆ।
ਹਾਂ।
ਹਾਂ, ਪਰਾਲੀ ਦਾ ਤਾਂ ਅਸਰ ਤਾਂ।
ਮੈਂ ਤਾਂ ਕੱਲਾ
ਲੈ ਵੀ ਦੋ ਸੇਵਾਦਾਰ ਸਾਧੂ ਲਾਤੇ ਅਸੀਂ। ਅਸੀਂ ਤਾਂ ਨਿਗਾਹ ਰੱਖਣ ਵਾਲਿਆਂ ਚ ਆਂ। ਮੈਂ ਤਾਂ ਨਿਗਾਹ ਰੱਖਣ ਵਾਲਿਆਂ ਚ ਆਂ ਤੇ ਇਹ ਕੰਮ ਕਰਨ ਵਾਲਿਆਂ ਚ ਦੋ।
ਆਵੇ ਬੋਲੀ ਆ।
ਇੱਧਰ ਚਾਚਾ ਲਾ ਰੱਖਿਆ, ਉੱਧਰ ਘੋੜਾ। ਇਹਨਾਂ ਨੂੰ ਲਾਤਾ, ਮੈਂ ਕਿਹਾ ਵੀ ਤੁਸੀਂ ਚੱਲੋ ਤਾਂ ਉਹਦਾ ਮੈਂ ਖੜਾ ਦੇਖੋ। ਇੱਕ ਬੰਦਾ ਦੇਖਣ ਵਾਲਾ ਵੀ ਚਾਹੀਦਾ।
ਹਾਂ, ਇਹ ਚਾਹੀਦਾ ਬਈ।
ਹਾਂ, ਲਸਣ ਬਹੁਤ ਮੋਟੀ ਹੈ।
ਹੂੰ। ਲਸਣ ਦਾ ਤਾਂ ਫਰਕ ਹੈਗਾ ਹੀ ਆ।
ਤੜਕੇ ਤੇ ਲੱਗਿਆ।
4 ਵਜੇ।
ਹਾਂ, 4 ਵਜੇ ਦੇ ਥਾਂ ਦੱਸੀ ਜਾਂਦਾ, ਪੱਟਿਆ ਹੋਇਆ ਥਾਂ ਦੱਸੀ ਜਾਂਦਾ। ਇੱਧਰੋਂ ਉੱਥੋਂ ਲੱਗੇ ਇੱਕ ਇੰਨੀ ਘੇਰੀ ਪੱਟ ਲਈ ਵਾਧੂ।
ਲੈ।
ਆਹ ਤਾਂ ਥੋੜੀ ਜਿਹੀ ਬੜੀ ਵਧੀਆ।
ਉਹ ਹਾਂ, ਆਹ ਹਲਦੀ ਹੈ ਕਸੌਲੀ ਜੀ ਤਾਂ ਕਰਕੇ।
ਆ ਮੇਰੇ ਲਈ ਬਹੁਤ ਵਧੀਆ।
ਹਾਂ ਜੀ।
ਉਹਦੇ ਨਾ ਮਸ਼ੀਨ ਲੱਗੀ ਤਾਂ ਕਰਕੇ ਉਹ ਮੂਹਰੇ ਜਾਂਦਾ। ਬੈਟਰੀ ਵਾਲੀ ਕਸੌਲੀ ਆ ਉਹ। ਬੈਟਰੀ ਵਾਲੀ ਕਸੌਲੀ ਦਾ ਕਰਕੇ ਤਾਂ ਪਹਿਲਾਂ ਮੂਹਰੇ ਜਾਂਦਾ। ਆਹ ਵੇਖ, ਹਾਂ।
ਉਹ ਲੈ ਓਏ, ਤੇਰਾ ਪੱਥਰ ਜਾ।
ਹਾਂ, ਉਹ ਵੇਖ ਕਿੰਨੇ ਇਕੱਠੇ ਹੋ ਗਏ। ਬਹੁਤ ਜ਼ਿਆਦੇ ਆ।
ਆ ਲੈ।